ਹਾਂਜੀ ਸਟੂਡੈਂਟਸ, ਸਾਡੇ ਅੱਜ ਦੇ ਐਮ ਸੀ ਕਿਊ ਨੇ ਵਾਰਤਕ ਬਾਰੇ, ਪੁਰਾਤਨ ਤੇ ਨਵੀਨ ਵਾਰਤਕ ਦੇ ਜਿਹੜੇ ਲੈਸਨ ਦੇ ਵਿੱਚੋਂ ਅਸੀਂ ਐਮ ਸੀ ਕਿਊ ਕੱਢੇ ਨੇ। ਇਹਦੇ ਵਿੱਚ ਪਹਿਲਾ ਹੈਗਾ ਗਿਆਨ ਰਤਨਾਵਲੀ ਰਚਨਾ ਭਾਈ ਮਨੀ ਸਿੰਘ ਦੀ ਹੈ ਜਿਹੜੀ, ਉਹ ਕਿਸ ਉੱਪਰ ਆਧਾਰਿਤ ਹੈ? ਵਾਰਤਕ ਰੂਪ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਗੁਰਮਤਿ ਕਾਵਿ ਕੀਤਾ ਏ, ਗੁਰਮਤਿ ਕਾਵਿ ਤੱਕ ਕੀਤੀਆਂ ਨੇ ਅਸੀਂ ਵੀਡੀਓ, ਤੇ ਹੁਣ ਵਾਰਤਕ ਰੂਪ ਸ਼ੁਰੂ ਕੀਤਾ ਏ। ਤਾਂ ਇਹਦੇ ਵਿੱਚ ਗਿਆਨ ਰਤਾ ਰਤਨਾਵਲੀ ਹੈ ਜਿਹੜੀ ਭਾਈ ਮਨੀ ਸਿੰਘ ਦੁਆਰਾ ਰਚਿਤ, ਉਹਦਾ ਕਿਹੜਾ ਰੂਪ ਆ? ਭਾਈ ਗੁਰਦਾਸ ਦੀ ਪਹਿਲੀ ਵਾਰ ਦੇ ਉੱਪਰ ਇਹ ਆਧਾਰਿਤ ਆ। ਵਾਰਤਕ ਹੁੰਦੀ ਕੀ ਆ? ਵਾਰਤਕ ਹੁੰਦੀ ਕੀ ਆ? ਤਰਕ ਤੇ ਦਲੀਲ ਦੀ ਭਾਸ਼ਾ ਹੁੰਦੀ ਹੈ ਵਾਰਤਕ। ਸੁਰਿੰਦਰ ਸਿੰਘ ਕੋਹਲੀ ਕਿਸ ਜਨਮ ਸਾਖੀ ਨੂੰ ਸਰਵ ਪ੍ਰਥਮ ਲਿਖੀ ਮੰਨਦਾ ਏ? ਭਾਈ ਬਾਲੇ ਵਾਲੀ ਸਾਖੀ ਨੂੰ ਸਰਵ ਪ੍ਰਥਮ ਲਿਖੀ ਮੰਨਦਾ ਏ। ਜਨਮ ਸਾਖੀਆਂ ਦੀਆਂ ਵੱਖ-ਵੱਖ ਪਰੰਪਰਾਵਾਂ ਵਿੱਚ ਸਭ ਤੋਂ ਵੱਧ ਸਭ ਤੋਂ ਬਾਅਦ ਉੱਭਰੀ ਪਰੰਪਰਾ, ਜਨਮ ਸਾਖੀਆਂ ਦੀਆਂ ਪਰੰਪਰਾਵਾਂ ਜਦੋਂ ਸ਼ੁਰੂ ਹੋਈਆਂ ਨੇ ਤਾਂ ਸਭ ਤੋਂ ਬਾਅਦ ਕਿਹੜੀ ਪਰੰਪਰਾ ਉੱਭਰੀ ਆ? ਅਸੀਂ ਕਹਾਂਗੇ ਗਿਆਨ ਰਤਨਾਵਲੀ ਦੀ। ਗਿਆਨ ਰਤਨਾਵਲੀ ਦੀ ਜਿਹੜੀ ਪਰੰਪਰਾ ਏ ਉਹ ਬਾਅਦ ਵਿੱਚ ਉੱਭਰੀ ਆ। ਫਿਰ ਹੈ ਪ੍ਰਿੰਸੀਪਲ ਤੇਜਾ ਸਿੰਘ ਦੀ ਪੰਜਾਬੀ ਗੱਦ ਵਿੱਚ ਸਭ ਤੋਂ ਵੱਡੀ ਦੇਣ ਹੈ। ਪ੍ਰਿੰਸੀਪਲ ਤੇਜਾ ਸਿੰਘ ਦੀ ਕਿਹੜੀ ਦੇਣ? ਨਿਬੰਧਕਾਰੀ ਦੀ ਦੇਣ। ਕਿਹੜੀ ਜਨਮ ਸਾਖੀ ਸਭ ਤੋਂ ਪੁਰਾਣੀ ਆ? ਕਿਹੜੀ ਜਨਮ ਸਾਖੀ ਸਭ ਤੋਂ ਪੁਰਾਣੀ ਆ? ਪੁਰਾਤਨ ਜਨਮ ਸਾਖੀ। ਡਾਕਟਰ ਤਰਲੋਚਨ ਸਿੰਘ ਬੇਦੀ ਨੇ ਤੇਰ੍ਹਵੀਂ ਸਦੀ ਦੀ ਕਿਸ ਵਾਰਤਕ ਰਚਨਾ ਦਾ ਹਵਾਲਾ ਦਿੱਤਾ ਹੈ? ਤੇਰ੍ਹਵੀਂ ਸਦੀ ਦੀ ਕਿਸ ਵਾਰਤਕ ਰਚਨਾ ਦਾ ਹਵਾਲਾ ਦਿੱਤਾ ਹੈ? ਇਕਾਦਸ਼ੀ ਮਹਾਤਮ। ਸਿੱਖਾਂ ਦੇ ਰਾਜ ਦੀ ਵਿਥਿਆ ਪੁਸਤਕ ਦਾ ਕਰਤਾ, ਸਿੱਖਾਂ ਦੇ ਰਾਜ ਦੀ ਵਿਥਿਆ ਇਹ ਪੁਸਤਕ ਕਿਹਨੇ ਲਿਖੀ ਸੀਗੀ? ਸ਼ਰਧਾ ਰਾਮ ਫਿਲੌਰੀ ਨੇ। ਸਿੱਖਾਂ ਦੀ ਭਗਤਮਾਲਾ ਇਹ ਪੁਸਤਕ ਆ ਜਿਹੜੀ, ਇਹ ਕਿਸ ਨੇ ਲਿਖੀ ਸੀ? ਭਾਈ ਮਨੀ ਸਿੰਘ ਨੇ। ਸਿੱਖਾਂ ਦੇ ਰਾਜ ਦੀ ਵਿਅਰਥ ਵਿਥਿਆ ਸ਼ਰਧਾ ਰਾਮ ਫਿਲੌਰੀ ਦੁਆਰਾ ਜਿਹੜੀ ਲਿਖੀ ਗਈ ਪੁਸਤਕ ਆ, ਇਹਦਾ ਸਮਾਂ ਕਿਹੜਾ ਏ? ਉੱਨੀਵੀਂ ਸਦੀ ਦਾ ਦੂਜਾ ਅੱਧ। ਸਿੱਖਾਂ ਦੀ ਭਗਤਮਾਲਾ ਭਾਈ ਮਨੀ ਸਿੰਘ ਦੁਆਰਾ ਰਚਿਤ ਜਿਹੜੀ ਪੁਸਤਕ ਆ, ਇਹ ਕਿਸ ਉੱਪਰ ਆਧਾਰਿਤ ਆ?
ਭਾਈ ਗੁਰਦਾਸ ਦੀ ਪਹਿਲੀ ਵਾਰ ਉੱਪਰ। ਪੁਰਾਤਨ ਜਨਮ ਸਾਖੀ ਦਾ ਲੇਖਕ ਕੌਣ ਆ? ਪੁਰਾਤਨ ਜਨਮ ਸਾਖੀ ਕਿਹਦੇ ਦੁਆਰਾ ਲਿਖੀ ਗਈ ਹੈ? ਸਾਡੇ ਕੋਲ ਆਪਸ਼ਨ ਦਿੱਤੇ ਹੋਏ ਨੇ, ਪਰ ਇਹ ਤਿੰਨ ਜਿਹੜੇ ਨੇ ਦਿੱਤੇ ਹੋਏ, ਇਹ ਇਹਨਾਂ ਦੇ ਵਿੱਚੋਂ ਕੋਈ ਨਹੀਂ ਹੈ, ਇਸ ਲਈ ਸਾਡਾ ਉੱਤਰ ਆਊਗਾ ਸੱਸਾ। ਪੁਰਾਤਨ ਜਨਮ ਸਾਖੀ ਜਿਹਦੀ ਸੰਪਾਦਨਾ ਉੱਨੀ ਸੌ ਛੱਬੀ ਵਿੱਚ ਹੋਈ ਆ, ਇਹਦਾ ਸੰਪਾਦਕ ਕੌਣ ਸੀ? ਭਾਈ ਵੀਰ ਸਿੰਘ। ਹਾਫਿਜ਼ਾਬਾਦ ਵਾਲੀ ਜਨਮ ਸਾਖੀ ਗੁਰੂ ਨਾਨਕ ਦੇਵ ਦੀ ਖੋਜ ਤੇ ਸੰਪਾਦਨਾ ਕੀਤੀ। ਇਹ ਸਾਖੀ ਦੀ ਖੋਜ ਤੇ ਸੰਪਾਦਨਾ ਕਿਸਨੇ ਕੀਤੀ ਸੀ? ਪ੍ਰੋਫੈਸਰ ਗੁਰਮੁਖ ਸਿੰਘ ਨੇ। ਭਾਈ ਵੀਰ ਸਿੰਘ ਨੇ ਇਹਨਾਂ ਵਿੱਚੋਂ ਕਿਹੜੀ ਪੁਸਤਕ ਸੰਪਾਦਿਤ ਨਹੀਂ ਕੀਤੀ? ਧਿਆਨ ਨਾਲ ਪ੍ਰਸ਼ਨ ਪੜ੍ਹਨਾ ਹੈ ਤੁਸੀਂ, ਸੰਪਾਦਿਤ ਕੀਤੀ ਜਾਂ ਨਹੀਂ ਕੀਤੀ ਇਹਦੇ ਵਿੱਚ ਧਿਆਨ ਨਾਲ ਦੇਖ ਲੈਣਾ ਹੈ। ਤਾਂ ਕਿਹੜੀ ਜਿਹੜੀ ਪੁਸਤਕ ਸੀ ਉਹਦੀ ਸੰਪਾਦਨਾ ਨਹੀਂ ਕੀਤੀ? ਆਦਿ ਸਾਖੀਆਂ ਦੀ ਸੰਪਾਦਨਾ ਭਾਈ ਵੀਰ ਸਿੰਘ ਨੇ ਨਹੀਂ ਕੀਤੀ। ਡਾਕਟਰ ਪਿਆਰ ਸਿੰਘ ਨੇ ਕਿਹੜੀ ਸਾਖੀ ਸੰਪਾਦਿਤ ਕੀਤੀ? ਭਾਈ ਵਾਲੇ ਵਾਲੀ। ਕਿਸੇ ਵਿਅਕਤੀ ਬਾਰੇ ਸ਼ਬਦਾਂ ਵਿੱਚ ਲਿਖੀ ਕਲਮੀ ਤਸਵੀਰ ਕੀ ਕਹਾਉਂਦੀ ਆ? ਰੇਖਾ ਚਿੱਤਰ। ਮਹਿਮਾ ਪ੍ਰਕਾਸ਼ ਦੀ ਰਚਨਾ, ਮਹਿਮਾ ਪ੍ਰਕਾਸ਼ ਦੀ ਰਚਨਾ ਕਿਸਨੇ ਕੀਤੀ? ਸਰੂਪਦਾਸ ਭੱਲਾ ਨੇ। ਨਾਨਕ ਸਿੰਘ ਨੇ ਕਿਸ ਪੁਸਤਕ ਨੂੰ ਸੰਦਲੀ ਸ਼ਰਬਤ ਦਾ ਗਿਲਾਸ ਆਖਿਆ? ਕਿਸ ਪੁਸਤਕ ਨੂੰ? ਮੇਰਾ ਪਿੰਡ। ਵਗਦੀ ਏ ਰਾਵੀ ਰਚਨਾ ਕਿਸ ਵਿਧਾ ਨਾਲ ਸੰਬੰਧਿਤ ਹੈ? ਸਫ਼ਰਨਾਮਾ ਨਾਲ। ਨਿਆਣ ਮੱਤੀਆਂ ਤੇ ਦੂਜੀ ਦੇਹੀ ਕਿਸ ਲੇਖਕ ਦੀ ਸਵੈ ਜੀਵਨੀ ਦੇ ਦੋ ਨਾਂ ਨੇ? ਗੁਰਦਿਆਲ ਸਿੰਘ। ਸਾਹਿਤ ਦੇ ਸਿਕੰਦਰ ਰਚਨਾ ਦਾ ਰੂਪ ਰੇਖਾ ਚਿੱਤਰ ਹੈ। ਕਥਾ ਆਪੋ ਆਪਣੀ ਪੁਸਤਕ, ਕਥਾ ਆਪੋ ਆਪਣੀ ਪੁਸਤਕ ਜਿਹੜੀ ਆ ਉਹ ਸਵੈ ਜੀਵਨੀਆਂ ਦੇ ਚੋਣਵੇਂ ਅੰਸ਼ ਨੇ। ਕਿਹੜੀਆਂ ਵਾਰਤਕ ਵੰਨਗੀਆਂ ਸਿਰਜਣਾਤਮਕ ਦ੍ਰਿਸ਼ਟੀ ਤੋਂ ਵਧੇਰੇ ਮਹੱਤਵ ਰੱਖਦੀ ਹੈ? ਕਿਹੜੀ ਵਾਰਤਕ ਵੰਨਗੀ ਸਿਰਜਣਾਤਮਕ ਦ੍ਰਿਸ਼ਟੀ ਤੋਂ ਵਧੇਰੇ ਮਹੱਤਵ ਰੱਖਦੀ ਹੈ? ਲਲਿਤ ਨਿਬੰਧ।
ਇਹ ਸੀਗੇ ਸਾਡੇ ਵਾਰਤਕ ਰੂਪ ਵਾਲੇ ਜਿਹੜੇ ਪ੍ਰਸ਼ਨ ਉੱਤਰ। ਅੱਗੇ ਅਸੀਂ ਕਿੱਸਾ ਕਾਵਿ ਨਾਲ ਸੰਬੰਧਿਤ ਜਿਹੜੀ ਕਾਵਿ ਧਾਰਾ ਹੈ, ਇਹਦੇ ਨਾਲ ਸੰਬੰਧਿਤ ਅਸੀਂ ਪ੍ਰਸ਼ਨ ਉੱਤਰ ਕਰਾਂਗੇ। ਇਸ ਲਈ ਪਹਿਲਾਂ ਤੁਸੀਂ ਉਸ ਦਾ ਥਿਊਰੀ ਪੋਰਸ਼ਨ ਆ ਜਿਹੜਾ ਉਹ ਜ਼ਰੂਰ ਸਮਝ ਲਓ, ਤਾਂ ਕਿ ਤੁਹਾਨੂੰ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਸਹੀ ਢੰਗ ਨਾਲ ਆਸਾਨ ਲੱਗਣ। ਓਕੇ, thanks, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ।